ਪਰ ਆਹ ਜਿਹੜੀ ਜਗ੍ਹਾ ਆ, ਜਿਵੇਂ ਆਹ ਪੌੜੀਆਂ, ਮੈਂ ਆਹ ਪੌੜੀਆਂ ਦੀ ਗੱਲ ਕਰਦਾ, ਆਹ ਪੌੜੀਆਂ ਬਣੀਆਂ ਨਾ, ਇਹ ਨਿਸ਼ਾਨੀ ਹੈ ਇੱਕ ਵੀ ਇੱਥੋਂ ਦੀ ਗੁਰੂ ਘਰ ਸੀਗਾ ਪੁਰਾਣੇ ਟਾਈਮ ਦੀ। ਪਤਾ ਨਹੀਂ ਕਿੰਨੇ ਟਾਈਮ ਦੀਆਂ ਇਹ ਪੌੜੀਆਂ ਬਣੀਆਂ ਹੋਣੀਆਂ। ਜਿੰਨੇ ਵੀ ਇੱਥੇ ਗੁਰੂ ਘਰ ਆ ਨਾ, ਸਾਰਿਆਂ ਨੂੰ ਇਸ ਤਰ੍ਹਾਂ ਕਰਕੇ ਜਿੰਦੇ ਲਾਏ ਹੁੰਦੇ ਆ। ਤੇ ਵੈਸੇ ਤਾਂ ਬੁਲਟ ਪ੍ਰੂਫ ਗੇਟ ਲੱਗੇ ਹੁੰਦੇ ਆ ਇੱਥੇ ਤਾਂ, ਫਿਰ ਵੀ ਤੁਹਾਨੂੰ ਪਤਾ ਹੈ। ਜਿਹੜੀ ਨਾ ਸਾਹਮਣੇ ਤੁਸੀਂ ਚੀਜ਼ ਦੇਖ ਰਹੇ ਹੋ, ਇੱਥੋਂ ਪਤਾ ਲੱਗਦਾ ਕਿ ਇੱਥੇ ਦਰਬਾਰ ਹਾਲ ਹੁੰਦਾ ਸੀਗਾ ਕਿਸੇ ਸਮੇਂ। ਉਹ ਦੇਖੋ, ਨਿਸ਼ਾਨੀਆਂ ਅੱਜ ਵੀ ਖੜੀਆਂ ਕੁਛ ਉੱਪਰਲੇ ਪਾਸੇ ਵੀ ਨਿਸ਼ਾਨ ਪਏ ਆ। ਆਹ ਜੋੜੀਆਂ ਪਈਆਂ ਦੇਖੋ, ਆਹ ਜੋੜੀ ਪਈ ਹੈ। ਕਿਸੇ ਟਾਈਮ ਸੰਗਤਾਂ ਕੀਰਤਨ ਕਰਦੀਆਂ ਹੋਣਗੀਆਂ, ਇੱਥੇ ਰਹਿੰਦੀਆਂ ਹੋਣਗੀਆਂ। ਇਹ ਹੁਣ ਅਸੀਂ ਸ਼ਹਿਰ ਤੋਂ ਨਿਕਲ ਕੇ ਪਿੰਡ ਜੇ ਵੱਲ ਆ ਗਏ। ਤੇ ਵੈਸੇ ਪਿੰਡ ਸ਼ਹਿਰ ਵਾਹਵਾ ਵੱਡਾ ਹੈ ਕੁੱਲ ਮਿਲਾ ਕੇ। ਗੂਗਲ ਮੈਪ ਤੇ ਜਦੋਂ ਦੇਖਦੇ ਹੁੰਦੇ ਸੀ, ਉਦੋਂ ਸਾਨੂੰ ਛੋਟਾ ਜਿਹਾ ਲੱਗਦਾ ਹੁੰਦਾ ਸੀ ਕਿ ਬਿਲਕੁਲ ਛੋਟਾ ਜਿਹਾ ਹੈਗਾ। ਜਲਾਲਾਬਾਦ ਤੋਂ ਅਸੀਂ ਕੋਈ 15-16 ਕਿਲੋਮੀਟਰ ਬਾਹਰ ਆਏ ਹਾਂ, ਬਿਲਕੁਲ ਖੇਤਾਂ ਦੇ ਵਿੱਚ। ਤੇ ਇੱਥੇ ਦੱਸਦੇ ਆ ਵੀ ਜਿਹੜਾ ਗੁਰਦੁਆਰਾ ਚਸ਼ਮਾ ਸਾਹਿਬ ਹੈ, ਉਹ ਇੱਥੇ ਹੈ। ਤੇ ਪਿੰਡ ਦਾ ਨਾਮ ਇਹ ਸੁਖਰੋਦ ਹੈ ਤੇ ਗੂਗਲ ਮੈਪ ਦੇ ਅਨੁਸਾਰ। ਤੇ ਪਰ ਇਹਨੂੰ ਜਿਹੜੇ ਆਪਣੇ ਅਫਗਾਨੀ ਸਿੱਖ ਆ, ਉਹ ਸੁਲਤਾਨਪੁਰ ਕਹਿੰਦੇ ਆ ਕਿ ਸੁਲਤਾਨਪੁਰ ਇਸ ਪਿੰਡ ਦਾ ਨਾਮ ਸੀਗਾ ਪਹਿਲਾਂ। ਤੇ ਜਿੰਨੇ ਇੱਥੇ ਗੁਰਦੁਆਰਾ ਸਾਹਿਬ ਆ ਨਾ, ਉਹ ਤੁਹਾਨੂੰ ਗੂਗਲ ਮੈਪ ਤੇ ਨਹੀਂ ਲੱਭਦੇ, ਕਿਉਂਕਿ ਇੱਥੇ ਕੋਈ ਰਹਿੰਦਾ ਨਹੀਂ, ਨਿਸ਼ਾਨੀਆਂ ਨਹੀਂ ਹੈਗੀਆਂ, ਗੂਗਲ ਮੈਪ ਤੇ ਕੁਝ ਨਹੀਂ ਲੱਭਦਾ। ਜਿਹੜੇ ਲੋਕਲ ਬੰਦੇ ਆ, ਉਹੀ ਤੁਹਾਨੂੰ ਨਾਲ ਜਾ ਕੇ ਉਹੀ ਦੱਸ ਸਕਦੇ ਆ ਸਾਰਾ। ਇੱਥੇ ਜਿਹੜੀ ਸਾਂਭ ਸੰਭਾਲ ਕਰਦੇ ਆ, ਉਹ ਇਹ ਬਾਬਾ ਜੀ ਕਰਦੇ ਹੈਗੇ। आपका क्या नाम है जी?
ਜ਼ਹੂਰੁੱਦੀਨ।
जहूरुद्दीन। इधर चश्मा साहब का देख रेख आपके हवाले है?
उसकी और है।
अच्छा, वो कोई और है। ठीक है। ये जगह, ये पूरा ये बाग गुरुद्वारा का है?
बाग। हाँ, गुरुद्वारा बाग।
जमीन भी है जहाँ इसके नाम?
ਜ਼ਮੀਨ ਹੈ ਉਹ।
जमीन गुरुद्वारा की है जी?
हाँ।
ओ, ਓਕੇ, ਚਲੋ ਦੇਖਤੇ हैं ਜੀ। ਉਹ ਬਾਈ ਦੇਖੋ, ਜਿਵੇਂ ਪਾਕਿਸਤਾਨ 'ਚ ਗੁਰੂ ਘਰਾਂ ਦੇ ਨਾਮ ਜ਼ਮੀਨਾਂ ਲੱਗੀਆਂ ਹੋਈਆਂ ਨਾ, ਇੱਥੇ ਜਿੰਨੀ ਤੁਸੀਂ ਆਹ ਜ਼ਮੀਨ ਦੇਖ ਰਹੇ ਹੋ, ਕਹਿੰਦੇ ਗੁਰੂ ਘਰ ਦੀ ਹੈ ਇਹ, ਚਸ਼ਮਾ ਸਾਹਿਬ ਦੀ। ਉਹ ਦੇਖੋ ਸਾਹਮਣੇ ਥੱਲੇ ਗੁਰੂ ਘਰ ਮੈਨੂੰ ਲੱਗਦਾ, ਉਹ ਜਿਹੜਾ ਸਾਹਮਣੇ ਦਿਖ ਰਿਹਾ ਹੈਗਾ। ਤੇ ਆਹ ਸਾਰੀ ਜ਼ਮੀਨ ਕਹਿੰਦੇ ਆ ਦੱਸਣ ਅਨੁਸਾਰ ਇਹਨਾਂ ਦੇ, ਪਤਾ ਨਹੀਂ ਕਿੰਨੀ ਕੁ ਸੱਚ ਹੈ, ਵੀ ਗੁਰੂ ਘਰ ਦੀ ਹੈ। ਉਹ ਅੰਦਰਲੇ ਪਾਸੇ ਉੱਥੇ ਬਾਗ ਵੀ ਹੈ, ਉਹ ਵੀ ਗੁਰਦੁਆਰਾ ਸਾਹਿਬ ਦਾ, ਉਹ ਵੀ ਦਿਖਾਵਾਂਗੇ ਤੁਹਾਨੂੰ। जो ये गुरुद्वारा है चश्मा साहिब, इसका या तवारीख क्या है इसका, कितना पुराना है?
तारीख है 550 साल।
550 ਸਾਲ?
हाँ।
ਠੀਕ ਹੈ। ਤੇ ਫਿਰ ਗੁਰੂ ਨਾਨਕ ਪਾਤਸ਼ਾਹ ਦੇ ਆਪਣੇ ਸਮੇਂ ਦਾ ਮਤਲਬ 500 ਸਾਲ, 550 ਸਾਲ, ਉਦਾਸੀਆਂ ਸਮੇਂ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਹੋਣਗੇ ਤੇ ਇੱਥੇ ਚਰਨ ਪਾਏ ਆ ਉਹਨਾਂ ਨੇ। ਤੇ ਬੜੇ ਭਾਗਾਂ ਵਾਲੇ ਆ, ਮਤਲਬ ਜਿੱਥੇ ਜਿੱਥੇ ਗੁਰੂ ਨਾਨਕ ਪਾਤਸ਼ਾਹ ਨੇ ਚਰਨ ਪਾਏ ਆ, ਉਹ ਜਗ੍ਹਾਵਾਂ ਸਾਨੂੰ ਦਰਸ਼ਨ ਕਰਨ ਦਾ ਤੇ ਨਾਲ ਤੁਹਾਨੂੰ ਦਰਸ਼ਨ ਕਰਾਉਣ ਦਾ ਮੌਕਾ ਮਿਲਿਆ। ਤੇ ਹੁਣ ਦੇਖਦੇ ਆ ਜਿਹੜਾ ਚਸ਼ਮਾ ਸਾਹਿਬ ਆ, ਵੀ ਉਹ ਕਿਹੋ ਜਿਹੇ ਹਾਲਾਤ ਆ ਉਹਦੇ ਗੁਰਦੁਆਰਾ ਸਾਹਿਬ ਦੇ। सामने क्या है जो देख रहे हैं, ये क्या है?
ये ਅੰਦਰ ਪਾਏ।
अंदर पाए है?
ਅੰਦਰ ਪਾਏ।
मतलब मीनिंग?
ਅੰਦਰ ਪਾਏ।
अच्छा, ਬਾਈ ਪਾਲੀ ਪਤਾ ਨਹੀਂ, ਸਮਝ ਨਹੀਂ ਆਉਂਦੀ ਕੀ ਚੀਜ਼ ਹੈ ਨਾ ਇਹ। ਅੰਦਰ ਪਾਏ, ਹਾਂ।
बम से ऊपर जाएंगे ना, ये नीचे ऊपर है।
पौड़ी है, पौड़ी।
पौड़ी है।
नीचे जाने के लिए।
नीचे जाने, ऊपर जाने, ये की ये किधर है?
हाँ, रास्ता बनाया है।
इसको नजीब है हुकूमत।
ठीक है।
कारमल नजीब हुकूमत। जहाज आएगा 10, जेट 10 चरखी, इधर से बमबार करो।
इधर से?
बमबार करो।
कब?
नजीब हुकूमत।
ਓਕੇ, ਨਜੀਬ ਹੁਕੂਮਤ। ਜੋ ਕਹਿੰਦੇ ਬੰਬ ਬੁੰਬ ਸਿੱਟੇ ਹੋਣਗੇ ਇੱਥੇ, ਉਦੋਂ ਇਹ ਖਰਾਬ ਹੋ ਗਿਆ।
इधर जीना खराब हो गई।
ਹਾਂ, ਇਹ ਵੈਸੇ ਇੱਥੋਂ ਪਤਾ ਲੱਗਦਾ, ਜਿਵੇਂ ਇਹ ਕਹਿੰਦੇ ਸੀ ਨਾ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈ ਇਹ ਸਾਰੀ, ਇੱਥੋਂ ਜਿਵੇਂ ਆਹ ਚੀਜ਼ ਬਣੀ ਹੋਈ ਹੈ ਤਾਂ ਆਪਣੇ ਗੁਰਦੁਆਰਾ ਸਾਹਿਬ ਦੀ ਮਤਲਬ ਨਿਸ਼ਾਨੀਆਂ ਨੇ।
ਪੰਜਾਬੀ ਖਬਰੇ ਕੋਈ
ਆਪਾਂ ਇੱਥੋਂ ਪਤਾ ਲੱਗਦਾ ਵੀ ਗੁਰਦੁਆਰਾ ਸਾਹਿਬ ਦੀ ਜ਼ਮੀਨ 'ਚ ਹੀ ਹੈ ਸਾਰਾ ਕੁਝ, ਜਿਹੜਾ ਸਾਰੀਆਂ ਚੀਜ਼ਾਂ।
ਪੰਜਾਬੀ ਖਬਰੇ ਕੋਈ
ਥੱਲੇ ਉਤਰਦੇ ਹਾਂ, ਅੱਗੇ ਚੱਲਦੇ ਹਾਂ।
او کنه۔
ਇਮਾਰਤ ਕੁਛ ਕੁਛ ਜਿਹੜੀ ਆ ਖਰਾਬ ਹੋਈ ਪਈ ਹੈਗੀ, ਕਿਉਂਕਿ ਲੰਬੇ ਸਮੇਂ ਤੋਂ ਕੋਈ ਆਇਆ ਨਹੀਂ ਇੱਥੇ, ਹੈ ਨਾ। ਪਰ ਇੱਥੇ ਜਿਵੇਂ ਆ ਪੌੜੀਆਂ ਨੇਗੀਆਂ ਸਾਰੀਆਂ ਤੇ ਜਾਂ ਆਲਾ ਦੁਆਲਾ, ਉੱਥੋਂ ਪਤਾ ਲੱਗਦਾ ਵੀ ਇਹ ਆਪਣੇ ਗੁਰਦੁਆਰਾ ਸਾਹਿਬ ਦੀ ਉਹ ਜ਼ਮੀਨ ਹੈ। ਇਸੇ ਕਰਕੇ ਜਗ੍ਹਾ ਜਗ੍ਹਾ ਇਸ ਤਰ੍ਹਾਂ ਦਾ ਬਣਾਇਆ ਹੋਇਆ। ਤੁਸੀਂ ਇੱਧਰ ਮੈਂ ਤੁਹਾਨੂੰ ਦਿਖਾ ਦਾਂ, ਹੋ ਉੱਥੇ ਵੀ ਪੌੜੀਆਂ ਬਣੀਆਂ, ਤੁਸੀਂ ਸਾਹਮਣੇ ਦੇਖ ਸਕਦੇ ਹੋ। ਉੱਥੋਂ ਹੀ ਪਤਾ ਲੱਗਦਾ ਵੀ ਗੁਰਦੁਆਰਾ ਸਾਹਿਬ ਦੀ ਜ਼ਮੀਨ ਹੋਣੀ ਕਿਸੇ ਟਾਈਮ, ਇਹ ਬਹੁਤ ਵੱਡਾ ਚੁਗਿਰਦਾ ਹੋਣਾ ਗੁਰਦੁਆਰਾ ਸਾਹਿਬ ਦਾ। ये पूरा गुरुद्वारा का जमीन है?
ये खत्म हो गई। ये गुरुद्वारा जमीन है, इसको सरकार है।
अच्छा, अभी ये सरकार का है, ठीक है, गुरुद्वारा यही है।
ये
ਕਿਸੇ ਟਾਈਮ ਹੋਣਾ ਜਿਹੜਾ ਇਹ ਗੁਰੂ ਘਰ ਦੀ ਸਾਰੀ ਪ੍ਰਾਪਰਟੀ ਹੋਣੀ, ਤੇ ਹੁਣ ਸਰਕਾਰ ਨੇ ਰੋਕੀ ਹੋਈ ਹੈ। ਗੁਰਦੁਆਰੇ ਨੂੰ ਆ ਸਾਹਮਣੇ ਦਿੱਤੀ ਹੋਈ ਹੈ, ਇੱਥੇ ਫੈਂਸਿੰਗ ਲੱਗੀ ਹੈ। ਇਹ ਜਮਾ ਪਿੰਡ ਹੈ, ਜਮਾ ਪਿੰਡ ਚ ਆਏ ਆ ਹੁਣ ਅਸੀਂ। किधर से रास्ता, किधर से है इसको?
बहुत
कैसा है भाई, ठीक हो?
ठीक है, ये रास्ता उधर है।
ਚਲੋ। ਆ ਬਾਈ ਬੋਹੜ ਪਿੱਪਲ ਆਪਣੇ ਪੰਜਾਬ ਵਾਂਗੂ ਖੜੇ ਆ ਯਾਰ, ਹਨਾ, ਜਿਵੇਂ ਪੰਜਾਬ ਦੇ ਪਿੰਡ ਆ। ਮੈਂ ਤੁਹਾਨੂੰ ਇੱਥੋਂ ਮਾੜਾ ਜਿਹਾ ਸਾਹਮਣੇ ਹੀ ਦਿਖਾ ਦਾਂ। ਇਹ ਆਹਾ ਗੁਰਦੁਆਰਾ ਸਾਹਿਬ ਹੈ ਜੀ, ਚਸ਼ਮਾ ਸਾਹਿਬ।
हाँ,
ਦੇਖੋ ਨਿਸ਼ਾਨੀਆਂ ਹੈ ਕੱਲੀਆਂ ਹੁਣ, ਹਨਾ ਬਾਈ, ਨਿਸ਼ਾਨੀਆਂ ਹੀ ਬਚੀਆਂ ਹੋਈਆਂ ਬਸ, ਹਨਾ, ਹੈ ਹੋਰ ਤਾਂ ਕੁਝ ਹੈ ਨਹੀਂਗਾ।
तेज तेज نمی‌بینی صاف میشه، تیز برو کلی رو بیا۔
ਗੁਰਦੁਆਰਾ ਸਾਹਿਬ ਦੇ ਜਦੋਂ ਦੂਰ ਤੱਕ ਨਜ਼ਰ ਮਾਰਦੇ ਆ ਨਾ, ਚਿੱਟੀ ਚਿੱਟੀ ਕੰਧ ਬਾਉਂਡਰੀ ਦੀ ਫੇਰੀ ਹੋਈ ਹੈ, ਸਾਰੇ ਪਤਾ ਲੱਗਦਾ ਵੀ ਇੱਥੋਂ ਇੱਥੋਂ ਗੁਰਦੁਆਰਾ ਸਾਹਿਬ ਦੀ ਇੱਥੇ ਤੱਕ ਬਾਉਂਡਰੀ ਸੀਗੀ। ਮੈਂ ਕਹਿੰਦਾ ਜਿਵੇਂ ਪਾਕਿਸਤਾਨ 'ਚ ਖੁੱਲੇ ਖੁੱਲੇ ਪੂਰੇ ਗੁਰੂ ਘਰ ਹੈ ਤੇ ਚੁਗਿਰਦੇ ਖੁੱਲੇ ਆ, ਵਿਹੜੇ ਖੁੱਲੇ ਆ, ਉਸੇ ਤਰ੍ਹਾਂ ਅਫਗਾਨਿਸਤਾਨ ਦਾ ਇਹ ਜਲਾਲਾਬਾਦ ਦਾ ਅਫਗਾਨਿਸਤਾਨ 'ਚ ਮੈਂ ਪਹਿਲਾ ਗੁਰੂ ਘਰ ਦੇਖ ਰਿਹਾ, ਮਤਲਬ ਜਿਹੜਾ ਇੰਨਾ ਖੁੱਲ੍ਹਾ ਤੇ ਇੰਨਾ ਖੁੱਲ੍ਹਾ ਥਾਂ ਜਿਹਨੂੰ ਮਿਲਿਆ ਹੋਇਆ ਹੈਗਾ। ਇਹ ਹੁਣ ਸਾਰੀ ਪਬਲਿਕ ਪਲੇਸ ਬਣ ਗਈ, ਜਵਾਕ ਖੇਡਦੇ ਆ, ਆਲੇ ਦੁਆਲੇ ਫਿਰਦੇ ਆ ਤੇ ਲੋਕ ਆਉਂਦੇ ਆ, ਮਤਲਬ ਸਰਕਾਰੀ ਥਾਂ ਹੈ। ਇਹ ਬਾਈ ਹੁਣੀ ਦੱਸਦੇ ਆ, ਕਹਿੰਦੇ ਵੀ ਇੱਥੇ ਤੱਕ ਇਹ ਬਾਊਂਡਰੀ ਵਾਲ ਸੀਗੀ, ਮਤਲਬ ਜਿਹੜੀ ਆ ਕੱਚੀ ਹੈ, ਤੇ ਇੱਥੇ ਤੱਕ ਜ਼ਮੀਨ ਸੀਗੀ ਇਧਰ। ਚਲੋ। ਆਹ ਸਾਰੀ ਹੁਣ ਅਸੀਂ ਨਾ ਇਹਦੀ ਮੇਨ ਕੰਧ ਦੇ ਨਾਲ ਨਾਲ ਤੁਰੇ ਜਾਂਦੇ ਹਾਂ। ਗੁਰੂ ਘਰ ਦੀ ਜਿੰਨੀ ਮਤਲਬ ਬਾਊਂਡਰੀ ਸੀਗੀ, ਇੱਥੇ ਤੱਕ ਜ਼ਮੀਨਾਂ ਜਾਇਦਾਦਾਂ ਸੀਗੀਆਂ। ਬਾਹਰ ਜਿੰਨੀਆਂ ਨਿਸ਼ਾਨੀਆਂ ਨਾ ਸਾਰੀਆਂ ਇਰਾਕ 'ਚ ਗੁਰੂ ਘਰ ਸੀਗੇ ਜਾਂ ਅਫਗਾਨਿਸਤਾਨ 'ਚ, ਜਿੱਥੇ ਜਿੱਥੇ ਗੁਰੂ ਪਾਤਸ਼ਾਹ ਗਏ। ਪਹਿਲਾਂ ਹੁੰਦੇ ਸੀ, ਕਹਿੰਦੇ ਪਹਿਲੀ ਦੂਜੀ ਸੰਸਾਰ ਜੰਗ ਹੋਈ ਆ ਜਦੋਂ, ਉਦੋਂ ਆਪਣੇ ਫੌਜੀਆਂ ਨੇ ਸੰਭਾਲੇ ਵੀ ਆ ਉਹ। ਹੁਣ ਤਾਂ ਹੌਲੀ ਹੌਲੀ ਸਾਰੀਆਂ ਇਹ ਖੁਰਦ ਬੁਰਦ ਹੋਣ ਲੱਗ ਗਈਆਂ। ਜਿਵੇਂ ਆਹ ਦੇਖੋ, ਕੰਧ ਢਹਿ ਗਈ, ਬਸ ਹੌਲੀ ਹੌਲੀ ਇਹੀ ਕਬਜ਼ਾ ਹੋ ਜਾਣਾ ਹੈਗਾ। ਦੱਸਦੇ ਆ, ਕਹਿੰਦੇ ਵੀ ਪਾਕਿਸਤਾਨ ਤੋਂ ਇੱਥੇ ਪਿਸ਼ਾਵਰ ਤੋਂ, ਪੰਜਾ ਸਾਹਿਬ ਤੋਂ, ਉੱਧਰੋਂ ਕਾਫੀ ਸਾਰੀ ਸੰਗਤ ਆਇਆ ਕਰਦੀ ਸੀ ਇੱਥੇ। ਬਹੁਤ ਵੱਡੀ ਵਿਸਾਖੀ ਭਰਦੀ ਸੀ ਇੱਥੇ, ਮਤਲਬ ਬਹੁਤ ਇਕੱਠ ਹੁੰਦਾ ਸੀਗਾ। ਅੱਜ ਤੋਂ ਜੇ ਤਕਰੀਬਨ 50-70 ਸਾਲ ਪਹਿਲਾਂ ਦੀ ਗੱਲ ਕਰੀਏ, ਉਦੋਂ ਦੀਆਂ ਗੱਲਾਂ ਇਹ। ਹੁਣ ਤਾਂ ਅਫਗਾਨਿਸਤਾਨ ਚੋਂ ਸਿੱਖਾਂ ਨੂੰ ਗਿਆਂ ਨੂੰ ਵੀ ਬਹੁਤ ਟਾਈਮ ਹੋ ਗਿਆ, ਮਤਲਬ ਲਗਭਗ 92 ਦੀ ਗੱਲ ਕਰਦੇ, 30-40 ਸਾਲ ਤਾਂ ਹੁਣ ਇੱਥੋਂ ਗਿਆਂ ਨੂੰ ਹੋ ਗਏ। ਮਤਲਬ 100 ਸਾਲ ਪਹਿਲਾਂ ਤਾਂ ਜਾਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤਾਂ ਬਹੁਤ ਵੱਡੇ ਗੁਰਧਾਮ ਹੋਣਗੇ ਇਹ। ਜਿਵੇਂ ਆਪਾਂ ਹੁਣ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਨ ਜਾਂਦੇ ਨਾ, ਉਵੇਂ ਇਹ ਵੀ ਗੁਰਧਾਮ ਹੋਊ। ਲੈ, ਜਿੰਨੇ ਵੀ ਗੁਰੂ ਘਰ ਆ ਨਾ ਇੱਥੇ, ਸਾਰਿਆਂ ਨੂੰ ਜਿੰਦੇ ਲਾ ਕੇ ਰੱਖਦੇ ਆ ਵੈਸੇ। ਤੇ ਦਰਵਾਜ਼ੇ ਖੋਲ੍ਹਤੇ ਹੁਣ। ਵੈਸੇ ਤਾਂ ਸ਼ਹਿਰਾਂ 'ਚ ਦੇਖਿਆ ਬੁਲਟ ਪ੍ਰੂਫ ਗੇਟ ਲੱਗੇ ਹੁੰਦੇ ਆ, ਤੇ ਇੱਥੇ ਆਮ ਪਿੰਡ ਕਰਕੇ ਲਾਇਆ ਹੋਇਆ।
دروازہ بند ہے۔
ਇਹ ਆ ਗਿਆ ਜੀ ਗੁਰਦੁਆਰਾ ਸਾਹਿਬ। चश्मा इधर है?
इधर है, उधर है।
उधर भी है?
हाँ।
ਇਹ ਸਰੋਵਰ ਹੈ ਜੀ ਅੰਦਰਲੇ ਪਾਸੇ, ਤੇ ਇੱਥੇ ਚਸ਼ਮਾ ਫੁੱਟਿਆ ਸੀ ਕਹਿੰਦੇ ਜਦੋਂ ਗੁਰੂ ਨਾਨਕ ਪਾਤਸ਼ਾਹ ਮਤਲਬ ਆਏ ਆ ਇੱਥੇ ਨਾ, ਤੇ ਉਦੋਂ ਪਾਣੀ ਦੀ ਜਿਹੜੀ ਇੱਥੇ ਦਿੱਕਤ ਸੀ ਉਹ ਦੂਰ ਕੀਤੀ ਸੀ। ਤੇ ਇੱਥੇ ਚਸ਼ਮਾ ਫੁੱਟਿਆ ਸੀ, ਤਾਂ ਕਰਕੇ ਇਹਦਾ ਨਾਮ ਗੁਰਦੁਆਰਾ ਚਸ਼ਮਾ ਸਾਹਿਬ ਆ। ਇੱਥੋਂ ਅੰਦਰ ਵੀ ਗੇਟ ਲੱਗਿਆ ਹੋਇਆ।
بند کن دروازه را۔
ਬਸ ਕੱਲੀਆਂ ਜੀ ਨਿਸ਼ਾਨੀਆਂ ਹੈ ਮੌਜੂਦ। ये भी चश्मा है?
ये भी चश्मा है।
इधर अंदर कहाँ था गुरु ग्रंथ साहब का प्रकाश, किधर था?
इधर, इधर।
गुरु ग्रंथ साहब।
हाँ।
वो जैसे पढ़ते हैं, वो किधर था?
वो उधर है, धर्मशाला है।
नहीं, इधर का धर्मशाला किधर है?
इधर धर्मशाला उधर है, नहीं धर्मशाला।
अभी धर्मशाला नहीं है, खाली यही है।
हाँ।
धर्मशाला कोई नहीं।
धर्मशाला जलालाबाद है, उधर है।
जलालाबाद।
हाँ।
ਮੈਨੂੰ ਇਹ ਲੱਗਦਾ ਪਾਲੀ ਬਾਈ ਵੀ ਇੱਥੇ ਤਾਂ ਉਹ ਸੀਗਾ ਹਨਾ, ਕੱਲਾ ਹੀ ਰਹਿ ਗਿਆ ਬਸ, ਦਰਬਾਰ ਸਾਹਿਬ ਵੀ ਨਹੀਂ ਹੈਗਾ ਇੱਥੇ ਤਾਂ। ਇਹ ਅੰਦਰੋਂ ਸਾਰੀ ਜਗ੍ਹਾ ਜੀ ਇਹ। ਤੇ ਅੰਦਰੋਂ ਦੇਖੋ ਬੋਹੜ ਵਗੈਰਾ ਉੱਗੇ ਪਏ ਆ ਸਾਰਾ। क्या है इधर? क्या है?
पानी है, पानी।
अच्छा, पानी है।
ये इधर है।
पूरा पानी है।
हाँ, हाँ।
ਇੱਕ ਮਿੰਟ ਬਈ, ਥੱਲੇ ਦੇਖਦੇ। ਸਾਰਾ ਪਾਣੀ ਹੈ ਇਹ। ਇਹ ਹੈ ਜੀ ਗੁਰਦੁਆਰਾ ਚਸ਼ਮਾ ਸਾਹਿਬ। ਪੰਜਾ ਸਾਹਿਬ ਵਾਂਗੂ ਆ ਇੱਥੇ ਵੀ ਹੁਣ। ਜਿਹੜੀ ਨਾ ਸਾਹਮਣੇ ਤੁਸੀਂ ਚੀਜ਼ ਦੇਖ ਰਹੇ ਹੋ, ਇੱਥੋਂ ਪਤਾ ਲੱਗਦਾ ਕਿ ਇੱਥੇ ਦਰਬਾਰ ਹਾਲ ਹੁੰਦਾ ਸੀਗਾ ਕਿਸੇ ਸਮੇਂ। ਉਹ ਦੇਖੋ ਨਿਸ਼ਾਨੀ ਅੱਜ ਵੀ ਖੜੀਆਂ ਕੁਛ ਉੱਪਰਲੇ ਪਾਸੇ, ਤੇ ਉਹ ਖੰਡਾ ਲੱਗਿਆ ਹੋਇਆ, ਸਾਰੀਆਂ ਚੀਜ਼ਾਂ ਤੋਂ ਪਤਾ ਲੱਗਦਾ ਹੈਗਾ। ਸਰੋਵਰ ਦਾ ਜਿਹੜਾ ਹਾਲ ਹੈ ਇਹਦਾ ਅੰਦਰ ਦਾ, ਥੋੜ੍ਹਾ ਜਿਹਾ ਖਰਾਬ ਹੈ ਹੁਣ। ਬਾਪੂ ਜੀ ਦੱਸਦੇ ਆ, ਕਹਿੰਦੇ ਵੀ ਇੱਥੇ ਕਾਫੀ ਸਾਰੀ ਜਿਹੜੀਆਂ ਸਿੱਖ ਫੈਮਿਲੀ ਸੀ ਉਹ ਇੱਥੇ ਆਉਂਦੀਆਂ ਹੁੰਦੀਆਂ ਸੀ, ਪੂਰਾ ਇਕੱਠ ਹੁੰਦਾ ਹੁੰਦਾ ਸੀ। वैसाखी भरता था इधर?
हाँ।
ਵੈਸਾਖੀ।
वैसाखी।
ਕਹਿੰਦੇ ਜਿਵੇਂ ਵਿਸਾਖੀ ਤੇ ਇਕੱਠ ਹੁੰਦਾ ਨਾ, ਤੇ ਉਵੇਂ ਮਤਲਬ ਜਿਵੇਂ ਆਪਣੇ ਦਮਦਮਾ ਸਾਹਿਬ ਤੇ ਸ਼੍ਰੀ ਅਨੰਦਪੁਰ ਸਾਹਿਬ ਵਿਸਾਖੀ ਭਰਦੀ, ਇੱਥੇ ਵਿਸਾਖੀ ਭਰਦੀ ਸੀ। और क्या होता था? शादी बोल रहे थे।
शादी करे।
कौन करता था शादी? सिख, अफगान?
सिख, अफगान, हिंदू है।
हिंदू भी शादी करता था इधर?
शादी करता था।
ਠੀਕ ਹੈ। ਇਹ ਜਿਹੜਾ ਅੰਦਰਲੇ ਪਾਸੇ ਦਾ ਕੁੰਡ ਹੈ, ਕਹਿੰਦੇ ये अंदर औरत का है अंदर, ये अंदर औरत का है?
हाँ।
बाहर मर्द का?
मर्द का।
ਅੰਦਰ ਔਰਤ का है। ਇਹ ਦੋ ਕੁੰਡ ਇਸੇ ਕਰਕੇ ਬਣੇ ਹੋਏ ਆ। ਅੰਦਰਲੇ ਪਾਸੇ ਕਹਿੰਦੇ ਫੀਮੇਲ ਇਸ਼ਨਾਨ ਕਰਦੀਆਂ ਸੀ, ਬਾਹਰ ਮੇਲ, ਜਿਵੇਂ ਅਲੱਗ-ਅਲੱਗ ਬਣਿਆ ਹੋਇਆ ਉਵੇਂ ਸੀਗਾ। ਇਹ ਕਮਰਿਆਂ ਦੇ ਵਿੱਚ ਕੁਛ ਨਾ ਨਿਸ਼ਾਨੀਆਂ ਪਈਆਂ ਪੁਰਾਣੀਆਂ ਤੇ ਇਤਿਹਾਸਕ, ਇਹ ਗਵਾਹੀ ਦਿੰਦੀਆਂ ਤੇ ਇੱਥੋਂ ਦੇ ਸੰਗਤ ਦੀਆਂ ਕਿ ਇੱਥੇ ਸੰਗਤ ਕਿਸੇ ਟਾਈਮ ਰਹਿੰਦੀ ਰਹੀ ਹੈ। ਤੇ ਕੇਸਰੀ ਨਿਸ਼ਾਨ ਪਏ ਆ, ਆਹ ਜੋੜੀਆਂ ਪਈਆਂ ਦੇਖੋ, ਆਹ ਜੋੜੀ ਪਈ ਹੈ, ਕਿਸੇ ਟਾਈਮ ਸੰਗਤਾਂ ਕੀਰਤਨ ਕਰਦੀਆਂ ਹੋਣਗੀਆਂ, ਇੱਥੇ ਰਹਿੰਦੀਆਂ ਹੋਣਗੀਆਂ। ਇਹਦੇ 'ਚ ਆਹ ਗਠੜੀਆਂ 'ਚ ਕੁਛ ਬੰਨ੍ਹਿਆ ਹੋਇਆ ਹੈਗਾ। ਤੇ ਸਾਰੀਆਂ ਚੀਜ਼ਾਂ ਜੀ ਐਵੇਂ ਪਈਆਂ ਰਹਿ ਗਈਆਂ। ਪੁਰਾਣੇ ਕੂਲਰ, ਜਦੋਂ ਸੰਗਤਾਂ ਰਹਿੰਦੀਆਂ ਹੋਣਗੀਆਂ ਇੱਥੇ, ਇਹ ਲੱਗੇ ਹੋਏ ਹੋਣਗੇ। ਤੇ ਆਹ ਸ਼ਾਇਦ ਗੁਟਕਾ ਸਾਹਿਬ ਵਾਲੀ ਅਲਮਾਰੀ ਹੈ ਤੇ ਇਹਦੇ ਵਿੱਚ ਆਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਤਸਵੀਰ ਪਈ ਹੈਗੀ ਕੁਛ। ਤੇ ਆਹ ਗੁਟਕਾ ਸਾਹਿਬ ਮਿਲਾ ਰਹਿਰਾਸ ਸਾਹਿਬ ਦਾ।
ਆਹ ਕੁਛ ਪੰਗਤੀਆਂ ਜੜਾ ਕੇ ਹੁਣ ਐਵੇਂ ਹੀ ਪਈਆਂ ਇਹ। ਪਹਿਲਾਂ ਮੇਰੇ ਖਿਆਲ 'ਚ ਇਹ ਜਦੋਂ ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਕੰਧਾਂ 'ਤੇ ਨਾ ਉੱਥੇ ਲੱਗੀਆਂ ਹੋਣਗੀਆਂ, ਜਦੋਂ ਸੰਗਤ ਇੱਥੇ ਰਹਿੰਦੀ ਹੋਊਗੀ। ਆਇਓ ਸ਼ਰਨ ਤੁਹਾਰੀ ਮਿਲੈ ਸੁਖ ਨਾਮ ਹਰ ਸੋਭਾ ਚਿੰਤਾ ਲਾਹੇ ਹਮਾਰੀ। ਲਓ ਜੀ, ਹੁਣ ਚੱਲਦੇ ਆਪਾਂ ਬਾਹਰਲੇ ਪਾਸੇ। ਨਿੱਕੇ ਨਾ ਇੱਥੇ ਜਵਾਕ ਆਉਂਦੇ ਆ ਤੇ ਇਹਦੇ 'ਚ ਕਹਿੰਦੇ ਇਸ਼ਨਾਨ ਕਰਦੇ ਆ। ਵੈਸੇ ਤਾਂ ਇਹ ਕਹਿੰਦੇ ਆਉਣ ਨਹੀਂ ਦਿੰਦੇ ਕਿਸੇ ਨੂੰ। ਇਹ 'ਚ ਬਈ ਇਸ਼ਨਾਨ ਕਰਦੇ ਆ ਕਹਿੰਦੇ ਨਿੱਕੇ ਜਵਾਕ ਪਿੰਡ ਦੇ। ਬਾਹਰ ਦਾ ਪਾਣੀ ਸਾਫ਼ ਹੈ ਨਾ ਅਜੇ, ਅੰਦਰ ਦਾ ਥੋੜ੍ਹਾ ਖਰਾਬ ਹੈ।
ਸਾਫ਼ ਹੈ।
चलें बाहर? ਚਲੋ। ਅਫਗਾਨਿਸਤਾਨ ਦੇ ਨਿਆਣੇ ਵੀ ਪਾਕਿਸਤਾਨ ਵਾਂਗੂ ਵਿਹਲੇ ਹੀ ਆ, ਬਾਲ ਇਕੱਠੇ ਹੋ ਜਾਂਦੇ ਜਿੱਥੇ ਹੁੰਦੇ ਆ। ਬਾਲ ਕਾ ਬਾਲ। ਉਹ ਜਿਹੜੀ ਮੈਂ ਬਾਉਂਡਰੀ ਵਾਲ ਦੀ ਗੱਲ ਕਰਦਾ ਸੀ ਨਾ, ਉਹ ਸਾਹਮਣੇ ਤੁਸੀਂ ਦੇਖੋ, ਚਿੱਟੀ ਚਿੱਟੀ ਕੰਧ, ਉਹ ਉੱਥੇ ਤੱਕ ਬਾਉਂਡਰੀ ਵਾਲ ਹੈ ਗੁਰੂ ਘਰ ਦੀ। ਹੁਣ ਖੇਤਾਂ 'ਚ ਚੱਲਦੇ ਹਾਂ, ਥੋੜ੍ਹਾ ਜਿਹਾ ਉੱਥੇ ਦੇਖਦੇ ਹਾਂ। ਪਿਓਰ ਪਿੰਡ ਹੈ ਜਮਾਂ, ਜਿੱਥੇ ਹੁਣ ਅਸੀਂ ਆਏ ਹੋਏ ਹਾਂ ਅੱਜ। ਅੱਜ ਤੋਂ ਬਾਅਦ 'ਚ ਅਸੀਂ ਨੇੜੇ ਤੇੜੇ ਦੇ ਜਿਹੜੇ ਜਲਾਲਾਬਾਦ ਦੇ ਪਿੰਡ ਆ, ਉਹ ਵੀ ਘੁੰਮਣੇ ਆ, ਆਲਾ ਦੁਆਲਾ ਤੁਹਾਨੂੰ ਦਿਖਾਉਣਾ। ਕਈ ਲੋਕ ਯਾਰ ਪੁੱਛਦੇ ਹੁੰਦੇ ਵੀ ਅਫਗਾਨਿਸਤਾਨ 'ਚ ਡਰ ਕਿੰਨਾ ਕੁ ਹੈ, ਤੇ ਮੈਨੂੰ ਤਾਂ ਲੱਗਦਾ ਵੀ ਬਹੁਤ ਸੇਫ ਕੰਟਰੀ ਹੈ, ਬਹੁਤ ਸੇਫ ਜਗ੍ਹਾ ਹੈ। ਵੈਸੇ ਹੀ ਐਂ ਹੁੰਦਾ ਵੀ ਕਈ ਵਾਰ ਨਾ ਵੀ ਇੱਥੇ ਕਹਿ ਕਹਿ ਊਂ ਡਰਾਈ ਜਾਂਦੇ ਆ ਵੀ ਤਾਲਿਬਾਨ ਐਂ ਕਰ ਦੂ, ਫਲਾਣਾ ਕਰ ਦੂ। ਬਹੁਤ ਵਧੀਆ ਲੋਕ ਆ ਯਾਰ, ਕੋਈ ਡਰ ਨਹੀਂ, ਕੋਈ ਭੌ ਨਹੀਂ। ਤੁਸੀਂ ਅਮਰੀਕਾ ਰਹਿੰਦੇ ਹੋ, ਕੈਨੇਡਾ ਰਹਿੰਦੇ ਹੋ, ਜੇ ਤੁਸੀਂ ਕਈ ਬੰਦੇ ਨੂੰ ਹੁੰਦਾ ਨਾ ਵੀ ਅਸੀਂ ਆਪਣੇ ਗੁਰਧਾਮਾਂ ਦੇ ਦਰਸ਼ਨ ਕਰਕੇ ਜਾਈਏ, ਬਿਲਕੁਲ ਸੇਫ ਹੋ 100%। ਜੇ ਤਾਲਿਬਾਨ ਤੁਹਾਨੂੰ ਵਾਰੀ ਵਾਰੀ ਤਲਾਸ਼ੀ ਲੈਂਦੇ ਆ ਤੁਹਾਡੀ, ਤੁਹਾਨੂੰ ਰੋਕਦੇ ਆ ਖੜ੍ਹ ਕੇ, ਉਹ ਤੁਹਾਡੇ ਆਪਣੇ ਭਲੇ ਲਈ ਰੋਕਦੇ ਆ, ਆਪਣੀ ਸਿਕਿਉਰਿਟੀ ਸੇਫਟੀ ਲਈ ਰੋਕਦੇ ਆ। ਅਸੀਂ ਇੱਥੇ ਜਮਾਂ ਇਕੱਲੇ ਆਏ ਆ ਹੁਣ ਪਿੰਡ 'ਚ, ਆਟੋ ਵਾਲਾ ਇਕੱਲਾ ਸਾਨੂੰ ਗਾਈਡ ਕਰਕੇ ਨਾਲ ਲੈ ਕੇ ਆਇਆ, ਕੋਈ ਕੁਛ ਨਹੀਂ ਕਹਿੰਦਾ। ਹੁਣ ਪਿੰਡ 'ਚ ਘੁੰਮ ਫਿਰ ਲਏ, ਦਰਵਾਜ਼ੇ ਖੋਲ੍ਹੇ ਆ, ਜਿੰਦੇ ਖੋਲ੍ਹੇ ਆ ਇਹਨਾਂ ਨੇ, ਆਲਾ ਦੁਆਲਾ ਦਿਖਾਇਆ। ਤੇ ਦੁਨੀਆ ਭਰ ਤੋਂ ਜਿੰਨੇ ਵੀ ਮਤਲਬ ਦੇਖ ਰਹੇ ਆ, ਬਿਲਕੁਲ 100% ਸੇਫ ਆ। ਤੁਸੀਂ ਇੱਥੇ ਆ ਸਕਦੇ ਹੋ, ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰ ਸਕਦੇ ਹੋ। ਤੇ ਐਵੇਂ ਥੋੜ੍ਹੀ ਜਿਹੀ, ਕਿਉਂਕਿ ਸਾਡੀ ਆਦਤ ਹੁੰਦੀ ਆ ਮਤਲਬ ਯੂਟਿਊਬ ਦਾ, ਕਈ ਵਾਰੀ ਬੰਦਾ ਕਰੀ ਜਾਂਦਾ ਵੀ ਖਤਰਾ ਇੱਥੇ ਆਏ ਆ, ਫਲਾਣਾ। ਪਹਿਲਾਂ ਹੈਗਾ ਸੀਗਾ ਕਿਸੇ ਟਾਈਮ, ਕਿਉਂਕਿ ਜਦੋਂ ਗੌਰਮੈਂਟ ਦਾ ਤੇ ਮਤਲਬ ਤਾਲਿਬਾਨ ਦਾ ਆਪਸ 'ਚ ਲੜਾਈ ਚੱਲ ਰਹੀ ਸੀ ਨਾ, ਇੱਕ ਸਿਵਲ ਵਾਰ ਦੀ ਤਰ੍ਹਾਂ ਸੀਗਾ, ਉਦੋਂ ਹੈਗਾ ਸੀ। ਹੁਣ ਤਾਂ ਹਕੂਮਤ ਹੀ ਉਹਨਾਂ ਦੀ ਹੈ, ਹੁਣ ਤਾਂ ਰਾਜ ਹੀ ਉਹ ਕਰਦੇ ਆ। ਉਹ ਸਮਾਂ ਦੀ ਤੁਹਾਨੂੰ ਵੱਧ ਤੋਂ ਵੱਧ ਸੇਫ ਰੱਖਣਾ ਚਾਹੁੰਦੇ ਆ ਵੀ ਜਿੰਨਾ ਤੁਸੀਂ ਸੇਫ ਰਹੋਗੇ, ਤੁਸੀਂ ਸਿਕਿਉਰ ਰਹੋਗੇ, ਟੂਰਿਸਟ ਵੱਧ ਤੋਂ ਵੱਧ ਆਊਗਾ ਤੇ ਤੁਹਾਨੂੰ ਕਿਸੇ ਕਿਸਮ ਦਾ ਨੁਕਸਾਨ ਨਾ ਪਹੁੰਚੇ, ਇਹ ਗੱਲਾਂ ਦਾ ਧਿਆਨ ਰੱਖਦੇ। ਸੋ ਇਹ ਸੀ ਗੁਰਦੁਆਰਾ ਚਸ਼ਮਾ ਸਾਹਿਬ। ਹੁਣ ਆਪਾਂ ਵਾਪਸ ਚੱਲਦੇ ਹਾਂ ਤੇ ਜਾਂਦੇ ਜਾਂਦੇ ਤੁਹਾਨੂੰ ਆਲਾ ਦੁਆਲਾ ਜਿਹੜਾ ਥੋੜ੍ਹਾ ਬਹੁਤ ਇੱਥੋਂ ਦਾ ਹੋਰ ਉਹ ਦਿਖਾਉਂਦੇ। ਚਲੋ ਜੀ, ਹੁਣ ਅਸੀਂ ਵਧੀਏ ਅੱਗੇ ਨੂੰ ਤੇ ਇੱਥੋਂ ਅੱਧੇ ਘੰਟੇ ਦਾ ਰਸਤਾ ਹੈ ਸਾਰਾ ਜਲਾਲਾਬਾਦ ਦਾ ਜਿਹੜਾ।
ਸ਼ਹਿਰ ਮਤਲਬ ਪ੍ਰੋਪਰਲੀ। ਇਹ ਜਿਵੇਂ ਤੁਹਾਨੂੰ ਦੱਸਿਆ ਪਿੰਡ ਸੀਗਾ ਕੋਈ, ਉੱਥੇ ਹੀ ਸਾਡਾ ਰਹਿਣ ਸਹਿਣ ਹੈ। ਬਾਈ, ਉਹ ਕਣਕ ਵੱਢੀ ਜਾਂਦੇ ਆ। अभी ये जो ज़मीन आप बता रहे थे, ये अभी हुकूमत का है, गवर्नमेंट का है?
गवर्नमेंट का।
फिर इन्होंने जो फसल काट रहे हैं, किसने फसल लगाया है?
इजारा है।
अच्छा।
इजारादार है।
अच्छा, वो मीन्स किराया देते हैं इसका?
किराया देते।
ਠੇਕੇ ਤੇ ਜਿਵੇਂ। चलो देखते हैं। ਪਰ ਆਹ ਜਿਹੜੀ ਜਗ੍ਹਾ ਆ, ਜਿਵੇਂ ਆਹ ਪੌੜੀਆਂ, ਮੈਂ ਆਹ ਪੌੜੀਆਂ ਦੀ ਗੱਲ ਕਰਦਾ, ਆਹ ਪੌੜੀਆਂ ਬਣੀਆਂ ਨਾ, ਇਹ ਨਿਸ਼ਾਨੀ ਹੈ ਇੱਕ ਵੀ ਇੱਥੋਂ ਦੀ ਗੁਰੂ ਘਰ ਸੀਗਾ ਪੁਰਾਣੇ ਟਾਈਮ ਦੀਆਂ, ਪਤਾ ਨਹੀਂ ਕਿੰਨੇ ਟਾਈਮ ਦੀਆਂ ਇਹ ਪੌੜੀਆਂ ਬਣੀਆਂ ਹੋਣੀਆਂ। ਤੇ ਹੱਥੀਂ ਇੱਥੇ ਫਸਲਾਂ ਵੱਢਦੇ ਆ। ਆਹ ਕਣਕ ਵੱਢੀ ਜਾਂਦੇ ਆ ਬਾਈ ਹੋਰੀਂ। ये ਕਣਕ की खेती है। इधर फसल कौन सा होता है? गेहूं?
गंदम।
गंदम ही होता है, गंदम बस।
बस।
और कोई नहीं होता?
नहीं।
हाँ।
पानी नहीं।
हैं?
पानी नहीं।
पानी नहीं है?
नहीं।
ਠੀਕ ਹੈ।
मुश्किल है।
ਸ਼ਾਇਦ ਪੁਰਾਣੇ ਟਾਈਮ 'ਚ ਵੀ ਇੱਥੇ ਪਾਣੀ ਦੀ ਸਮੱਸਿਆ ਹੋਊ, ਗੁਰੂ ਪਾਤਸ਼ਾਹ ਤਾਂਹੀਓ ਇੱਥੇ ਆਏ ਹੋਣਗੇ ਤੇ ਇੱਥੇ ਤਾਂਹੀਓ ਚਸ਼ਮਾ ਫੁੱਟਿਆ ਹੋਊ। ਅੱਜ ਵੀ ਕਹਿੰਦੇ ਪਾਣੀ ਦੀ ਬਹੁਤ ਸਮੱਸਿਆ ਹੈ। ਮੈਂ ਤੁਹਾਨੂੰ ਦਿਖਾ ਦਾਂ ਇੱਥੇ, ਇਹ ਆਹ ਜ਼ਮੀਨਾਂ ਜੀ ਗੁਰੂ ਘਰ ਦੀਆਂ ਇਹਦੇ ਨਾਮ। ਦੇਖੋ, ਇਹ ਫਸਲ ਵੱਢੀ ਜਾਂਦੇ ਆਪਦੀ। ਸਲਾਮ, कैसा है? ਠੀਕ ਹੋ? ਹੱਥੀਂ ਕਣਕਾਂ ਵੱਢਦੇ ਅੱਜ ਵੀ। ये दिखाना ਦਾਤੀ, ਦਾਤੀ ਦੇਖੋ ਇਹਨਾਂ ਦੀ, ਇਹੀ ਜਿਹੀ ਦਾਤੀ ਹੈ। ਓਕੇ। ਜਿਵੇਂ ਹਾੜ੍ਹੀ ਦਾ, ਹਾੜ੍ਹੀ ਇਹਨਾਂ ਦੇ ਆਪਣੇ ਤੋਂ ਥੋੜ੍ਹੀ ਜਿਹੀ ਲੇਟ ਹੈ। ਆਪਣੇ ਤਾਂ ਹਾੜ੍ਹੀ ਨਿਬੜ ਗਈ ਸਾਰੀ, ਤੂੜੀ ਤੱਪਾ ਆਪਣੇ ਸਾਂਭ ਲਿਆ ਤੇ ਇਹਨਾਂ ਨੇ ਹਜੇ ਸਾਂਭਣਾ ਹਾੜ੍ਹੀ ਆਪਦੀ। ਆਹ ਖਾਲ ਇਹਨਾਂ ਦੇ ਆਹ ਬਣਾਏ ਹੋਏ ਆ, ਪਾਣੀ ਦੀ ਇੰਨੀ ਸਮੱਸਿਆ ਹੈਗੀ, ਮਤਲਬ ਜਿਵੇਂ ਕਹਿੰਦੇ ਆ ਨਾ, ਤੇ ਆਹ ਕੱਚੇ ਜਿਹੇ ਖਾਲ ਐਂ ਪਾਏ ਹੋਏ ਆ, ਇਹਦੇ ਨਾਲ ਮਾੜਾ ਮੋਟਾ ਰਮਾਉਂਦੇ ਆ।
में बोलो दास, पश्तो में बोलो लोर।
ਫਾਰਸੀ ਚ ਬਾਬਾ ਜੀ ਕਹਿੰਦੇ ਦਾਸ ਹੈ ਤੇ ਪਸ਼ਤੋ ਚ ਲੋਰ ਹੈ ਇਹਦਾ ਨਾਂ।
ਪਸ਼ਤੋ। ਲੋਰ।
ਇੱਥੋਂ ਦੀ ਇਹੋ ਜਿਹਾ ਕੁਛ ਡਿਜ਼ਾਈਨ ਹੈ ਇਹਦਾ।
ਦਾਤੀ ਨੂੰ ਦੱਸਦੇ ਆ।
ਦਾਤੀ ਦਾ। ਹੱਥੀਂ ਵਾਢੀ ਚੱਲ ਰਹੀ ਹੈ, ਇਹ ਮਈ ਦਾ ਪਹਿਲਾ ਮਹੀਨਾ ਹੈ।
ਖੜ੍ਹੇ ਖੜ੍ਹੇ ਨਾ ਹੁਣ ਗੱਲਾਂ ਬਾਤਾਂ ਹੋਈਆਂ ਤੇ ਬਾਬਾ ਜੀ ਨੇ ਦੱਸਿਆ, ਕਹਿੰਦੇ ਵੀ ਇੱਥੇ ਜਿਹੜਾ ਤੁਸੀਂ ਕਹਿੰਦੇ ਹੋ ਨਾ ਵੀ ਇਹ ਤਬਾਹ ਹੋ ਗਿਆ, ਕਹਿੰਦੇ ਇਹ ਇੱਥੇ ਮਤਲਬ ਬੰਬ ਸਿੱਟੇ ਗਏ ਆ ਤੇ ਵੀ ਪਾਕਿਸਤਾਨ ਦੀ ਹਕੂਮਤ ਵੱਲੋਂ ਉਦੋਂ बमबारी हुआ इधर।
बमबारी हो गई, हाँ।
कितने दिन, कब हुआ?
40 साल है ना।
40 ਸਾਲ।
हाँ।
40 ਸਾਲ ਪਹਿਲਾਂ ਕਹਿੰਦੇ ਇੱਥੇ ਬੰਬ ਲੜਾਈ ਲੱਗੀ ਹੋਣੀ ਅਫਗਾਨਿਸਤਾਨ ਜਾਂ ਪਾਕਿਸਤਾਨ ਦੀ ਉਦੋਂ, ਉਦੋਂ ਜਹਾਜ਼ਾਂ ਨਾਲ ਬੰਬ ਸਿੱਟੇ, ਕਹਿੰਦੇ ਉਦੋਂ ਇਹ ਗੁਰੂ ਘਰ ਥੋੜ੍ਹਾ ਖਰਾਬ ਹੋ ਗਿਆ ਸੀਗਾ। ਬਾਕੀ ਗੁਰੂ ਨਾਨਕ ਪਾਤਸ਼ਾਹ, ਬਾਪੂ ਜੀ ਨੇ ਦੱਸਿਆ, ਕਹਿੰਦੇ ਇੱਥੇ 40 ਦਿਨ, बाबा नानक कितने दिन इधर रुके थे?
40।
40 दिन।
दिन और रात।
40 दिन और रात इधर रुके।
हज मक्का ये इधर आएगा, मक्का में।
ਬਾਪੂ ਜੀ ਨੇ ਦੱਸਿਆ, ਕਹਿੰਦੇ 40 ਦਿਨ ਤੇ 40 ਰਾਤਾਂ ਗੁਰੂ ਨਾਨਕ ਪਾਤਸ਼ਾਹ ਮੱਕੇ ਮਦੀਨੇ ਤੋਂ ਵਾਪਸ ਆ ਕੇ, ਜਦੋਂ ਮੱਕੇ ਮਦੀਨੇ ਵਾਲੀ ਉਦਾਸੀ ਹੋਈ ਹੈ, ਉੱਥੋਂ ਪੰਜਾਬ ਨੂੰ ਜਾਂਦੇ ਹੋਏ ਉਦੋਂ ਇੱਥੇ ਰੁਕ ਕੇ ਗਏ ਆ।
ਤੇ ਧੰਨ ਪਾਤਸ਼ਾਹ ਦੇ ਜਿਹੜੇ ਦਰਸ਼ਨ ਹੋਏ, ਜਿੱਥੇ ਜਿੱਥੇ ਗੁਰੂ ਬਾਬੇ ਨੇ ਪੈਰ ਪਾਏ ਤੇ ਜਿੱਥੇ ਜਿੱਥੇ ਉਹਨਾਂ ਦਾ ਚਰਨ ਪਏ ਹੈ, ਉੱਥੇ ਉੱਥੇ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਇਹ ਜੀ ਹੁਣ ਗੁਰੂ ਕਾ ਬਾਗ ਹੈ ਅੰਦਰਲੇ ਪਾਸੇ, ਤੇ ਇੱਥੇ ਹੁਣ ਅਸੀਂ ਅੰਦਰ ਚੱਲੇ ਆਂ। ਇੱਥੇ ਵੀ ਦੇਖੋ, ਬੈਠਦੇ ਆਂ ਇੱਥੇ ਹੁਣ। ਬਾਪੂ ਜੀ ਨੇ ਦੂਧ ਚਾਏ ਬਣਾਤੀ ਸਾਡੇ ਲਈ।
ਦੂਧ।
ਦੂਧ ਚਾਏ ਇੱਥੇ ਵੈਸੇ ਘੱਟ ਹੀ ਮਿਲਦੀ ਹੈਗੀ। ਹੁਣ ਅਸੀਂ ਪਹੁੰਚ ਗਏ ਹਾਂ ਗੁਰੂ ਕੇ ਬਾਗ ਦੇ ਵਿੱਚ, ਜਿਹੜਾ ਕਿ ਕਾਫੀ ਵੱਡਾ ਏਰੀਆ ਹੈ, ਬਹੁਤ ਖੁੱਲ੍ਹਾ ਡੁੱਲ੍ਹਾ ਹੈ। ਕਿਸੇ ਟਾਈਮ ਸੰਗਤ ਦੇ ਤੁਰਨ ਫਿਰਨ ਲਈ ਜਾਂ ਗੁਰਦੁਆਰਾ ਸਾਹਿਬ ਲਈ ਬਣਾਇਆ ਹੋਊਗਾ, ਹਨਾ। ਤੇ ਅੰਦਰ ਆ ਖੂਹ ਵਾਂਗੂ ਇੱਕ ਚੀਜ਼ਾਂ, ਇਤਿਹਾਸਕ ਚੀਜ਼ਾਂ ਬਣਾ ਕੇ ਸਾਂਭ ਕੇ ਰੱਖੀਆਂ ਹੋਈਆਂ। ਚੀਜ਼ਾਂ ਸਾਰੀਆਂ ਪਈਆਂ, ਪਰ ਸੰਗਤ ਇਸ ਟਾਈਮ ਇੱਥੇ ਕੋਈ ਹੈ ਨਹੀਂਗਾ। ਸੋ ਇਹ ਸੀ ਆਪਣਾ ਜਲਾਲਾਬਾਦ ਦਾ ਸਫ਼ਰ, ਜਿਹੜਾ ਤੁਹਾਨੂੰ ਦਿਖਾਉਣਾ ਸੀਗਾ ਕਿ ਕਿਸ ਤਰ੍ਹਾਂ ਆਪਣੇ ਸਿੱਖ ਇੱਥੋਂ ਮਾਈਗ੍ਰੇਟ ਹੋਏ ਤੇ ਕਿਸ ਤਰ੍ਹਾਂ ਆਪਣੀਆਂ ਪੁਰਾਣੀਆਂ ਨਿਸ਼ਾਨੀਆਂ ਸਾਰੀਆਂ ਅੱਜ ਪਈਆਂ। ਤੇ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ, ਤੇ ਤੁਸੀਂ ਜੁੜੇ ਰਹੋ ਆਪਣੀ ਅਫਗਾਨਿਸਤਾਨ ਦੀ ਇਸ ਸੀਰੀਜ਼ ਦੇ ਨਾਲ। ਤੁਹਾਨੂੰ ਹਿਸਟੋਰੀਕਲ ਤੇ ਹੋਰ ਸਾਰਾ ਆਪਣਾ ਇਤਿਹਾਸ ਜਿੰਨਾ ਵੀ ਅਫਗਾਨਿਸਤਾਨ ਚੋਂ ਦਿਖਾਉਂਦੇ ਰਵਾਂਗੇ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।